ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਜਿਵੇਂ ਕਿ ਸਾਰਿਆਂ ਦੀ ਬਹੁਤ ਸਾਰੀ ਰਿਕੁਐਸਟ ਸੀ ਕਿ ਤੁਸੀਂ ਸਾਨੂੰ ਕਾਟਨ ਦੇ ਆਮ ਡੇਲੀ ਵੀਅਰ ਵਾਲੇ ਸੂਟ ਦਿਖਾਓ, ਸੋ ਆਪਾਂ ਤੁਹਾਡੇ ਲਈ ਕੁਝ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਸੋ ਹੋਪ ਸੋ ਸਾਰਿਆਂ ਨੂੰ ਜ਼ਰੂਰ ਪਸੰਦ ਆਊਗੀ ਜੀ। ਆਰਡਰ ਦੇਣ ਲਈ ਪ੍ਰੋਸੀਜਰ ਸੇਮ ਹੈ ਜੀ ਆਪਣਾ, ਆਪਾਂ ਤੁਹਾਨੂੰ ਵਿਦ ਪ੍ਰਾਈਸ ਆ ਜਿਹੜਾ ਮੈਂਸ਼ਨ ਕਰਾਂਗੇ। ਸੋ ਪਲੀਜ਼ ਧਿਆਨ ਨਾਲ ਸੁਣਿਓ, ਕਿਉਂਕਿ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੇ ਆ, ਫਿਰ ਵੀ ਸਾਰੇ ਜਿਹੜੇ ਆ ਬਹੁਤ ਹੀ ਜਲਦੀ ਜਿਹੜਾ ਆਨਸਰ ਨਹੀਂ ਕਰਦੇ। ਤੁਸੀਂ ਪ੍ਰਾਈਸ ਦੱਸ ਦਿਓ, ਸਾਡੇ ਤੋਂ ਪ੍ਰਾਈਸ ਆ ਜਿਹੜਾ ਦੱਸਣ 'ਚ ਲੇਟ ਹੋ ਜਾਂਦੇ ਹਾਂ ਅਸੀਂ, ਤੇ ਫਿਰ ਜਿਹੜਾ ਸੂਟ ਤੁਹਾਨੂੰ ਨਹੀਂ ਮਿਲ ਸਕਦਾ। ਸੋ ਤੁਸੀਂ ਆਪਣਾ ਕੋਈ ਜ਼ਿਆਦਾ ਲੰਬੀ ਵੀਡੀਓ ਨਹੀਂ ਬਣਾਉਂਦੇ, ਸਿਰਫ ਤਿੰਨ ਜਾਂ ਚਾਰ ਮਿੰਟ ਦੀ ਆਪਣੀ ਜਾਂ ਪੰਜ ਮਿੰਟ ਦੀ ਅਪਰੋਕਸ ਜਿਹੜੀ ਵੀਡੀਓ ਹੁੰਦੀ ਹੈ। ਸੋ ਪਲੀਜ਼ ਧਿਆਨ ਨਾਲ ਸੁਣਿਆ ਕਰੋ ਔਰ ਆਪਣਾ ਪੀਸ ਹੈ ਜਿਹੜਾ ਨਾਲ ਦੀ ਨਾਲ ਹੋਲਡ ਕਰੋ। ਇਹੀ ਆਪਣਾ ਸੇਮ ਨੰਬਰ ਹੈ ਜੀ, ਤੁਸੀਂ ਸੇਮ ਨੰਬਰ ਤੇ ਆਪਣਾ ਸਕਰੀਨਸ਼ਾਟ ਭੇਜ ਕੇ ਇਹਨੂੰ ਬੁੱਕ ਕਰ ਸਕਦੇ ਹੋ। ਸੋ ਇਹ ਸੂਟ ਜੀ ਆਪਾਂ ਤੁਹਾਡੇ ਨਾਲ ਰੀਲ ਸ਼ੇਅਰ ਕੀਤੀ ਸੀ, ਸਾਰਾ ਸਾਰਿਆਂ ਦੀ ਬਹੁਤ ਸਾਰੀ ਰਿਕੁਐਸਟ ਸੀਗੀ ਕਿ ਤੁਸੀਂ ਸਾਨੂੰ ਇਹਦਾ ਨੇੜੇ ਤੋਂ ਦਿਖਾਓ। ਸੋ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ, ਬਹੁਤ ਹੀ ਗ੍ਰੀਨਿਸ਼ ਜਿਹਾ ਤਾਂ ਕਲਰ ਹੈ ਜੀ, ਔਰ ਇਹਦੇ ਤੇ ਬਹੁਤ ਹੀ ਸੋਹਣਾ ਫਲਾਰ ਦਿੱਤੇ ਹੋਏ ਆ, ਨਾਲ ਜਿਹੜੀਆਂ ਸੈਲਫ ਦੀਆਂ ਆਪਾਂ ਆਰੀ ਚ ਲਾਈਨਸ ਦਿੱਤੀਆਂ ਹੋਈਆਂ। ਸੋ ਤੁਸੀਂ ਕੰਮ ਦੇਖ ਸਕਦੇ ਹੋ। ਇਹ ਆਪਾਂ ਥੋੜਾ ਹੋਰ ਜਿਵੇਂ ਕਰਵਾਇਆ ਹੈਗਾ, ਥੋੜਾ ਸਿੰਗਲ ਟਾਂਕੇ 'ਚ ਕਰਵਾਇਆ। ਜਿਹੜੇ ਬਾਕੀ ਹੈਗੇ ਆ ਸੂਟ, ਸੋ ਆਪਾਂ ਉਹ ਤੁਹਾਨੂੰ ਦਿਖਾਉਣੇ ਆ, ਸਿੰਗਲ ਟਾਂਕੇ 'ਚ ਹੈ ਜੀ। ਸੋ ਇਹਦੇ ਨਾਲ ਕਾਸਟ ਆ ਜਿਹੜੀ ਥੋੜੀ ਜਿਹੀ ਵੱਧ ਜਾਂਦੀ ਹੈ। ਇਸ ਤਰ੍ਹਾਂ ਆਪਾਂ ਇਹਦੀ ਜਦ ਦੇਖੋ ਸਟਿਚਿੰਗ ਸਟਾਈਲ ਦੇ ਵਿੱਚ ਕਿਵੇਂ ਪਾਈਪਿੰਗ ਦਿੱਤੀ ਹੋਈ ਹੈ, ਔਰ ਇਸ ਤਰ੍ਹਾਂ ਬਾਜੂ ਦਾ ਵਰਕ ਹੈ ਜੀ। ਇਹ ਸਿੰਗਲ ਟਾਂਕੇ 'ਚ ਹੋਇਆ ਹੋਇਆ, ਸੇਮ ਆਪਾਂ ਇਹਨੂੰ ਸ਼ੇਡ 'ਚ ਵੀ ਕਰਵਾਇਆ ਹੋਇਆ ਹੈ। ਦੇਖੋ ਡਬਲ ਪਾਈਪਿੰਗ ਦਿੱਤੀ ਹੋਈ ਹੈ। ਸੋ ਤੁਸੀਂ ਵੀ ਇਸ ਤਰ੍ਹਾਂ ਦੇ ਜੇ ਸਟਾਈਲਿਸ਼ ਸੂਟ ਬਣਾਉਣੇ ਆ ਤਾਂ ਤੁਸੀਂ ਥੋੜਾ ਜਿਹਾ ਆਪਾਂ ਨੂੰ ਉਸ ਤਰ੍ਹਾਂ ਪੇ ਕਰਨਾ ਪੈਂਦਾ ਜੀ, ਕਿਉਂਕਿ ਸਾਰੇ ਕਹਿ ਦਿੰਦੇ ਹੋ ਫਿਰ ਤੁਸੀਂ ਕਿ ਤੁਹਾਡੇ ਸਟਿਚਿੰਗ ਇਹ ਹੈ, ਕਿਉਂਕਿ ਆਪਾਂ ਜਦੋਂ ਐਕਸਟਰਾ ਕੋਈ ਚੀਜ਼ ਲੈਂਦੇ ਹਾਂ ਜਾਂ ਆਪਾਂ ਕੁਛ ਲਾਉਂਦੇ ਹਾਂ, ਸੋ ਉਹਦੇ 'ਤੇ ਟਾਈਮ ਤਾਂ ਜ਼ਰੂਰ ਲੱਗਦਾ। ਇਹ ਇਸ ਤਰ੍ਹਾਂ ਸ਼ਰਟ ਪੀਸ ਹੈ ਜੀ, ਬਾਟਮ 'ਤੇ ਤੁਸੀਂ ਇਹ ਸੈਲਫ ਓਨਲੀ ਪਵਾ ਸਕਦੇ ਹੋ। ਔਰ ਇਸ ਤਰ੍ਹਾਂ ਆਪਾਂ ਇਹਦੇ ਨਾਲ ਦੁਪੱਟਾ ਟਾਈ ਡਾਈ ਕੀਤਾ, ਜਿਹੜਾ ਕਿ ਬਹੁਤ ਹੀ ਸਪੈਸ਼ਲ ਜਿਵੇਂ ਆਪਾਂ ਟਾਈ ਡਾਈ ਕਰਦੇ ਹਾਂ ਜੀ, ਇਹ ਬਹੁਤ ਹੀ ਡਿਫਰੈਂਟ ਹੈ। ਇਸ ਤਰ੍ਹਾਂ ਵਾਈਟ ਆਪਾਂ ਦੁਪੱਟੇ 'ਤੇ ਲੇਸ ਦਿੱਤੀ ਹੈ, ਸੁਪਰ ਨੈਟ ਦਾ ਦੁਪੱਟਾ ਹੈ ਜੀ। ਇਹ ਆਪਾਂ ਨੂੰ ਚੌਦਾਂ ਸੌ ਦਾ ਦੁਪੱਟਾ ਇਸ ਤਰ੍ਹਾਂ ਟਾਈ ਡਾਈ ਪੈਂਦਾ ਹੈਗਾ ਜੀ। ਸੋ ਇਹ ਆਪਾਂ ਤੁਹਾਨੂੰ ਕਲਰ ਦਿਖਾਇਆ, ਇਹਦੇ ਵਿੱਚ ਆਪਾਂ ਤੁਹਾਨੂੰ ਹੋਰ ਵੀ ਕਲਰ ਦਿਖਾਉਣੇ ਆ। ਸੋ ਸਾਰਿਆਂ ਦੀਆਂ ਜਿਵੇਂ ਰਿਕੁਐਸਟ ਸੀਗੀ, ਇਹ ਜਿਵੇਂ ਇਹ ਸਟੱਫ ਹੈਗਾ ਜੀ, ਇਹ ਪਿਓਰ ਕਾਟਨ ਦੇ ਵਿੱਚ ਹੈ। ਔਰ ਇਹਦੇ ਵਿੱਚ ਕੀ ਸੀਗਾ ਕਿ ਤੁਸੀਂ ਸਾਰਿਆਂ ਦੇ ਕੁਐਸਚਨ ਸੀਗੇ, ਜਿਹੜੇ ਦੋ ਚਾਰ ਪੀਸ ਸੀਗੇ ਜੀ ਇਹਦੇ ਵਿੱਚ ਆਪਣੇ ਸੇਮ ਇੰਨੇ ਕੀ ਆਉਂਦੇ ਹੈਗੇ ਆ। ਸੋ ਇਹਦੇ ਵਿੱਚ ਅਲੱਗ ਜਿਹੜੀ ਇੱਕ ਪ੍ਰਿੰਟਿੰਗ ਆਉਂਦੀ ਹੈ ਜੀ ਇਸ ਸਟੱਫ ਦੇ ਵਿੱਚ, ਜਿਵੇਂ ਇਹ ਸ਼ਾਈਨ ਵਾਲਾ ਸਟੱਫ ਆ ਪਿਓਰ ਕਾਟਨ ਹੈ ਔਰ ਆਰਗੈਨਿਕ ਕਾਟਨ ਹੈ। ਸੋ ਬਹੁਤ ਹੀ ਸੌਫਟ ਹੈ, ਲਾਈਨਿੰਗ ਲੱਗ ਕੇ ਹੀ ਬਣਦਾ ਹੈਗਾ। ਇਸ ਤਰ੍ਹਾਂ ਆਪਾਂ ਇਹਨੂੰ ਸੈਂਟਰ ਪੈਨਲ ਦੇ ਕੇ ਇਸ ਤਰ੍ਹਾਂ ਲੇਸ ਨਾਲ ਗਲਾ ਦਿੱਤਾ ਹੋਇਆ। ਸੋ ਬਾਜੂ ਤੇ ਆਪਾਂ ਇਸ ਤਰ੍ਹਾਂ ਵਰਕ ਕੀਤਾ ਹੋਇਆ ਜੀ। ਪੈਂਤੀ ਸੌ ਦਾ ਜਿਹੜਾ ਓਨਲੀ ਸਟੱਫ ਆਉਂਦਾ ਜੀ, ਬਾਟਮ ਔਰ ਸ਼ਰਟ, ਉੱਪਰ ਇਹਦੇ ਇਹ ਵਰਕ ਹੋ ਗਿਆ ਜੀ। ਦੇਖੋ, ਦੋਨੋਂ ਬਾਜੂ 'ਚ ਹੋ ਗਿਆ। ਇਹਦੇ ਨਾਲ ਜਿਵੇਂ ਆਪਾਂ ਸਲਵਾਰ ਤੇ ਇਸ ਤਰ੍ਹਾਂ ਦੀ ਆਪਾਂ ਥੋੜ੍ਹਾ ਫਰਸ਼ੀ ਸਟਾਈਲ ਦਿੱਤਾ ਇਹਨੂੰ, ਸਟ੍ਰੇਟ ਬਾਟਮ ਦਿੱਤੀ ਹੈ ਔਰ ਇਸ ਤਰ੍ਹਾਂ ਇਹਨੂੰ ਵਰਕ ਕੀਤਾ ਹੈਗਾ ਔਰ ਇਹਦੇ ਨਾਲ ਪਿਓਰ ਕੋਟਾ ਦਾ ਦੁਪੱਟਾ ਕੀਤਾ। ਤੁਸੀਂ ਦੇਖੋ, ਵਰਕ ਵੀ ਕਾਫੀ ਹੋ ਗਿਆ ਔਰ ਸਟੱਫ ਵੀ ਇਹਦਾ ਸੁਪੀਰੀਅਰ ਹੈਗਾ। ਸੋ ਉਹਦੇ ਨਾਲ ਜਿਹੜੀ ਰੇਂਜ ਹੈ ਉਹ ਥੋੜ੍ਹੀ ਅਪ ਚਲੀ ਜਾਂਦੀ ਹੈ। ਛੇ ਹਜ਼ਾਰ ਦੇ ਅੰਡਰ ਆਉਂਦਾ ਹੈਗਾ ਜੀ ਵਿਦਆਊਟ ਸਟਿਚਿੰਗ। ਕਈ ਵਾਰੀ ਉੱਨੀ ਇੱਕੀ ਥੋੜ੍ਹਾ ਬਹੁਤ ਇੱਧਰ ਉੱਧਰ ਹੋ ਜਾਂਦਾ, ਕਿਉਂਕਿ ਜਿਹੜੀ ਕਾਟਨ ਦੇ ਆ, ਜਿਵੇਂ ਡਿਜ਼ਾਈਨਿੰਗ ਦੇ ਅਕੋਰਡਿੰਗ ਹੈ ਜਿਹੜਾ ਚੇਂਜ ਹੋ ਜਾਂਦਾ। ਸੋ ਆਪਾਂ ਉਸ ਤਰ੍ਹਾਂ ਫਿਰ ਉਹ ਸਾਰਿਆਂ ਨੂੰ ਹੀ ਪਤਾ ਹੁੰਦਾ। ਔਰ ਨੈਕਸਟ ਹੈਗੇ ਆ ਜੀ ਸੂਟ ਆਪਣੇ ਕੋਲੇ ਰੈਡੀ ਹੈ। ਸੋ ਤੁਸੀਂ ਧਿਆਨ ਨਾਲ ਦੇਖਣਾ ਸਾਰਾ ਕੁਝ, ਧਿਆਨ ਨਾਲ ਸਟੱਫ ਬਾਰੇ, ਵਰਕ ਬਾਰੇ। ਇਹ ਥੋੜ੍ਹਾ ਜਿਹਾ ਗ੍ਰੀਨਿਸ਼ ਸ਼ੇਡ ਹੈ ਜੀ, ਰੂਬੀ ਕਾਟਨ ਦੀ ਕਾਟਨ ਹੈਗੀ ਆ ਇਹ ਔਰ ਇਹਦੇ ਤੇ ਆਪਾਂ ਸੈਲਫ ਥ੍ਰੈਡ ਨਾਲ ਹੀ ਵਰਕ ਕੀਤਾ ਹੋਇਆ। ਸੋ ਬਹੁਤ ਹੀ ਸੁਪੀਰੀਅਰ ਤਾਂ ਕੱਪੜਾ ਹੈਗਾ ਜੀ, ਸੌਫਟ ਔਰ ਬਾਈ ਘੇਰੇ ਦੇ ਅਕੋਰਡਿੰਗ ਹੈ ਜੀ ਇਹ। ਚਾਕ ਤੁਸੀਂ ਘੱਟ ਵੀ ਰੱਖ ਸਕਦੇ ਹੋ, ਵੈਸੇ ਆਮ ਜਿੰਨੀ ਬਿਆਲੀ ਪੰਤਾਲੀ ਲੈਂਥ ਦੇ ਅਕੋਰਡਿੰਗ ਹੀ ਹੋਇਆ ਵੇ। ਸੈਂਟਰ ਪੈਨਲ ਬਣਿਆ ਹੋਇਆ ਉੱਪਰ ਤੱਕ ਔਰ ਬਾਜੂ ਤੇ ਵੀ ਇਹਦੇ ਵਰਕ ਹੈ ਜੀ। ਇਸ ਤਰ੍ਹਾਂ ਬਾਜੂ ਦੀ ਐਮਬਰਾਇਡਰੀ। ਇਹਦੇ ਨਾਲ ਤੁਸੀਂ ਡਾਈ ਦੁਪੱਟਾ ਡਾਰਕ ਕੰਟਰਾਸਟ ਦੇ ਵਿੱਚ ਵੀ ਕਰ ਸਕਦੇ ਹੋ। ਇਹ ਪੱਚੀ ਸੌ ਦਾ ਓਨਲੀ ਸੂਟ ਹੈ ਜੀ। ਇਹ ਕੈਮਰਿਕ ਕਾਟਨ ਹੈ ਜੀ, ਬਹੁਤ ਹੀ ਸੌਫਟ ਹੈ। ਕਈਆਂ ਨੂੰ ਕੀ ਹੁੰਦਾ ਹੈ ਕਿ ਕੈਮਰਿਕ ਕਾਟਨ ਹੀ ਪਸੰਦ ਹੁੰਦੀ ਹੈ ਗਰਮੀ ਦੇ ਵਿੱਚ। ਸੋ ਆਪਾਂ ਉਹਦੇ ਤੇ ਇਹ ਤੁਹਾਨੂੰ ਸਟੱਫ ਦਿਖਾਉਣੇ ਆ। ਔਰ ਪਿੱਛੇ ਆਪਾਂ ਕਾਫੀ ਤੁਹਾਨੂੰ ਸੂਟ ਦਿਖਾਏ ਸੀ, ਸੋ ਸਾਰੇ ਸੋਲਡ ਆਊਟ ਹੋ ਗਏ ਸੀ। ਆਪਾਂ ਇਹ ਨਿਊ ਡਿਜ਼ਾਈਨ ਦਿਖਾਇਆ, ਜਿਵੇਂ ਜਿਵੇਂ ਪਸੰਦ ਹੈ, ਕਾਫੀ ਪਸੰਦ ਕੀਤਾ ਗਿਆ ਸੀ ਸਾਰੇ ਵੱਲੋਂ। ਇਹਦੇ ਨਾਲ ਤੁਸੀਂ ਟਾਈ ਡਾਈ ਕਰ ਸਕਦੇ ਹੋ ਦੁਪੱਟੇ ਦੇ ਵਿੱਚ ਵਾਈਟ, ਜਦੋਂ ਫਲਾਰ ਵਾਲੇ ਕਲਰ ਜਾਂ ਬੇਸ ਕਲਰ ਆ ਜਾਂਦਾ, ਸੋ ਕਾਫੀ ਗ੍ਰੇਸਫੁਲ ਬਣ ਜਾਂਦਾ। ਕੈਮਰਿਕ ਕਾਟਨ ਹੈ ਜੀ, ਪਿਓਰ ਸਿੰਗਲ ਥ੍ਰੈਡ ਦਾ ਕੰਮ ਹੈ ਜੀ। ਇਹ ਅਠਾਈ ਸੌ ਓਨਲੀ ਸੂਟ ਹੈ ਜੀ। ਇਹਦੇ ਵਿੱਚ ਹੀ ਇਹ ਸੇਮ ਕਲਰ ਹੈ, ਇਹ ਰੂਬੀ ਕਾਟਨ ਹੈ ਜੀ। ਇਹ ਮਾਊਸ ਕਲਰ ਹੈ, ਇਹ ਵੀ ਵਿਦਆਊਟ ਲਾਈਨਿੰਗ ਬਣੂਗਾ। ਬਹੁਤ ਹੀ ਸੌਫਟ ਕਾਟਨ ਹੁੰਦੀ ਹੈ, ਤੁਸੀਂ ਇਹ ਦੇਖ ਸਕਦੇ ਹੋ। ਇਹ ਰੂਬੀ ਕਾਟਨ ਹੈ ਜੀ, ਅਠਾਈ ਸੌ ਓਨਲੀ ਸੂਟ ਹੈ ਜੀ। ਘੇਰਾ ਲੈਂਥ ਇਹਦਾ ਫ੍ਰੀ ਆਫ ਲੈਂਥ ਘੇਰਾ ਹੈਗਾ ਜੀ। ਸੋ ਇਹ ਇਹ ਥੋੜ੍ਹਾ ਸੁਪੀਰੀਅਰ ਸਟੱਫ ਹੈ ਜੀ, ਇਹ ਨਿਊ ਸਟੱਫ ਹੈਗਾ।
ਵਿਦਆਊਟ ਲਾਈਨਿੰਗ ਹੀ ਬਣਨ ਵਾਲਾ ਬਹੁਤ ਹੀ ਸੌਫਟ ਸਟੱਫ ਹੈਗਾ, ਪਰ ਕਈ ਜਿਵੇਂ ਲਾਈਨਿੰਗ ਨਾਲ ਵੀ ਬਣਾਉਂਦੇ ਆ। ਇਹਦੇ ਵਿੱਚ ਸੈਲਫ ਜਿਹਾ ਚੈੱਕ ਆ ਜੀ, ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਥੋੜ੍ਹਾ ਬਹੁਤ ਹੀ ਬਰੀਕ ਜਿਹਾ ਸੈਲਫ ਚੈੱਕ ਹੈਗਾ। ਸੋ ਇਹ ਪੈਂਤੀ ਸੌ ਦਾ ਓਨਲੀ ਸੂਟ ਹੈ ਜੀ, ਕਿਉਂਕਿ ਇਹ ਸਟੱਫ ਹੀ ਜਿਹੜਾ ਹੈਗਾ ਪੰਦਰਾਂ ਸੌ ਦਾ ਜੀ। ਸੋ ਇਹ ਦੇਖੋ ਜੀ, ਉੱਪਰ ਤੱਕ ਇਹਦੇ ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ। ਸੋ ਪੈਂਤੀ ਇਹ ਸੂਟ ਹੈ ਜਿਹੜਾ, ਇਹ ਪੈਂਤੀ ਸੌ ਦਾ ਹੈਗਾ ਜੀ। ਇਹ ਜਾਰਜਟ ਤੇ ਬਣਿਆ ਹੋਇਆ ਜੀ। ਇਸ ਤਰ੍ਹਾਂ ਇਹ ਲਾਈਨਸ ਦਿੱਤੀਆਂ ਹੋਈਆਂ, ਸੈਂਟਰ ਪੈਨਲ ਬਣਿਆ ਹੋਇਆ ਔਰ ਇਹਦੇ ਬਾਜੂ ਥੋੜ੍ਹੀ ਹੈਵੀ ਹੈ ਜੀ। ਸੋ ਬਹੁਤ ਹੀ ਪਿਆਰਾ ਇਹ ਵੀ ਸੈਲਫ ਕਲਰ ਕੰਬੀਨੇਸ਼ਨ ਨਾਲ ਬਣਿਆ ਹੋਇਆ। ਇਹ ਹੈਗਾ ਜੀ ਬਾਈ ਸੌ ਦਾ ਓਨਲੀ ਸੂਟ ਹੈ। ਇਹ ਵੀ ਕੈਮਰਿਕ ਕਾਟਨ ਹੈ ਜੀ, ਫਰੋਜ਼ੀ ਜਿਹਾ ਸ਼ੇਡ ਹੈ। ਇਹਦੇ ਤੇ ਇਸ ਤਰ੍ਹਾਂ ਬਹੁਤ ਹੀ ਕਿਊਟ ਜਿਹਾ ਡਿਜ਼ਾਈਨ ਬਣਿਆ ਹੋਇਆ। ਸੋ ਓਨਲੀ ਬਾਈ ਸੌ ਜੀ ਸੂਟ। ਬਹੁਤ ਹੀ ਬਰਾਊਨ ਮਾਊਸ ਜਿਹਾ ਸ਼ੇਡ ਹੈਗਾ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਿਲਕੁਲ ਵੱਖਰੀ ਡਿਜ਼ਾਈਨਿੰਗ ਹੈ ਸਾਰੀ ਔਰ ਗਰਮੀ ਦੇ ਅਕੋਰਡਿੰਗ ਹੈ ਜੀ। ਇਸ ਤਰ੍ਹਾਂ ਸਾਰੀ ਬੂਟੀ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਕਲਰ ਕੰਬੀਨੇਸ਼ਨ ਬਹੁਤ ਡਿਫਰੈਂਟ ਹੈ ਔਰ ਇਸ ਤਰ੍ਹਾਂ ਗਲਾ ਹੋਇਆ ਹੋਇਆ। ਤੁਸੀਂ ਬਹੁਤ ਹੀ ਕਲਰਫੁਲ ਜਿਹੜੀ ਡਿਜ਼ਾਈਨਿੰਗ ਕਰਕੇ ਇਹਨੂੰ ਦੁਪੱਟੇ ਨੂੰ ਇਹਦੇ ਨਾਲ ਕਰ ਸਕਦੇ ਹੋ। ਬਾਜੂ ਤੇ ਵੀ ਫਲਾਰ ਹੈਗਾ ਔਰ ਇਹ ਹੈਗਾ ਜੀ ਅਠਾਈ ਸੌ। ਇਹ ਦੇਖੋ ਜੀ, ਘੇਰੇ ਦੀ ਹੈ, ਵੇਲ ਬਣੀ ਹੋਈ ਹੈ ਬਹੁਤ ਹੀ ਪਿਆਰੀ ਔਰ ਉੱਪਰ ਗਲਾ ਬਣਿਆ ਹੋਇਆ। ਸੋ ਇਹਦੀ ਜਿਹੜੀ ਲੈਂਥ ਹੈਗੀ ਹੈ ਜੀ ਬਿਆਲੀ ਤੋਂ ਚੁਤਾਲੀ ਦੇ ਵਿੱਚ ਵਿੱਚ ਹੈ। ਤੁਸੀਂ ਬਿਆਲੀ ਵੀ ਬਣ ਜੂਗਾ ਕਿਉਂਕਿ ਉੱਪਰ ਆਪਾਂ ਇੰਨਾ ਐਕਸਟਰਾ ਕੱਢਿਆ ਹੋਇਆ, ਇਹਦੇ ਵਿੱਚ ਗਲਾ ਬਣ ਜੂਗਾ। ਸੋ ਇਹ ਵੀ ਓਨਲੀ, ਇਹ ਦੇਖੋ ਜੀ, ਔਰ ਇਹ ਘੇਰੇ ਦੀ ਐਮਬਰਾਇਡਰੀ ਹੈ। ਸੋ ਬਹੁਤ ਹੀ ਪਿਆਰੀ ਹੈ ਇਹ। ਪੱਚੀ ਸੌ ਦਾ ਓਨਲੀ ਸੂਟ ਹੈ ਜੀ। ਔਰ ਇੱਕ ਸਾਨੂੰ ਸਭ ਤੋਂ ਵੱਧ ਰਿਕੁਐਸਟ ਸੀਗੀ ਜੀ ਇਸ ਤਰ੍ਹਾਂ ਜਿਹੜਾ ਸਿੰਗਲ ਟਾਂਕੇ ਦਾ ਆਪਾਂ ਕੰਮ ਕਰਦੇ ਹੈਗੇ ਆ। ਇਹਦੇ ਵਿੱਚ ਆਪਾਂ ਪਿੱਛੇ ਜੇ ਗ੍ਰੀਨ ਸੂਟ ਦਿਖਾਇਆ ਸੀ, ਸੋ ਉਹਦੇ ਵਿੱਚ ਆਪਾਂ ਸਕਿਨ ਸ਼ੇਡ ਲੈ ਕੇ ਆਏ ਹੈਗੇ ਆ। ਸੋ ਇਹ ਮਸਲੀਨ ਦੇ ਵਿੱਚ ਹੈ ਜੀ, ਲੇਲਨ ਦੇ ਵਿੱਚ ਵੀ ਬਣ ਜੂਗਾ, ਸੇਮ ਰੇਟ ਤੇ ਬਣੂਗਾ। ਸੋ ਇਹ ਘੇਰੇ ਦੀ ਡਿਜ਼ਾਈਨਿੰਗ ਹੈ ਜੀ, ਉੱਪਰ ਤੱਕ ਇਹਦੇ ਆਉਂਦਾ ਹੈਗਾ। ਇਹ ਬਹੁਤ ਹੀ ਬਰੀਕ ਹੈ ਜਿਹੜਾ ਕੰਮ ਹੈ, ਬਹੁਤ ਹੀ ਟਾਈਮ ਨਾਲ ਬਣਦਾ ਹੈਗਾ। ਸੋ ਬਹੁਤ ਹੀ ਪਿਆਰਾ ਇਹ, ਸਾਰਿਆਂ ਨੂੰ ਬਹੁਤ ਹੀ ਸੋਹਣਾ ਲੱਗਿਆ ਹੈਗਾ ਇਹ ਡਿਜ਼ਾਈਨ। ਔਰ ਇਸ ਤਰ੍ਹਾਂ ਇਹਦੇ ਬਾਜੂ ਦੇ ਵਿੱਚ ਵੀ ਵਰਕ ਹੈ ਜੀ, ਬਹੁਤ ਹੀ ਮੜਿਆ ਹੋਇਆ ਵਰਕ ਹੈ ਇਹ। ਸੋ ਇਹ ਹੈਗਾ ਜੀ ਪੈਂਤੀ ਸੌ ਦਾ ਓਨਲੀ ਸੂਟ ਹੈ। ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਬਣਾ ਸਕਦੇ ਹੋ। ਆਪਣੇ ਕੋਲ ਇਹ ਸਕਿਨ ਹੈਗਾ ਜੀ, ਇਹ ਲੇਲਨ ਦੇ ਉੱਪਰ ਆਪਾਂ ਬਣਾਇਆ ਹੋਇਆ।
ਇਹ ਦੇਖੋ ਜੀ, ਸੇਮ ਡਿਜ਼ਾਈਨਿੰਗ ਹੈ, ਤੁਸੀਂ ਲੇਲਨ ਤੇ ਵੀ ਇਹ ਲੈ ਸਕਦੇ ਹੋ ਔਰ ਬਾਜੂ ਤੇ ਵੀ ਇਹਦੇ ਸੇਮ ਕੰਮ ਹੈ ਜੀ। ਅਗਰ ਤੁਸੀਂ ਇਹਦੇ ਬਾਟਮ ਤੇ ਸੇਮ ਵਰਕ ਚਾਹੁੰਦੇ ਹੋ ਤਾਂ ਹਜ਼ਾਰ ਉਹਦਾ ਡਿਫਰੈਂਟ ਹੋ ਜਾਊਗਾ, ਨਹੀਂ ਪੈਂਤੀ ਸੌ ਦਾ ਇਹ ਸੂਟ ਹੈ ਜੀ ਵਿਦਆਊਟ ਬਾਟਮ ਵਰਕ। ਸੋ ਸਾਰੀ ਗੱਲ ਧਿਆਨ ਨਾਲ ਸੁਣਿਆ ਕਰੋ ਜੀ। ਬਾਰਾਂ ਸੌ ਤੋਂ ਚੌਦਾਂ ਸੌ ਦੇ ਵਿੱਚ ਸੁਪਰ ਨੈਟ ਦਾ ਦੁਪੱਟਾ ਪੈਂਦਾ ਜੀ, ਉਹਦੇ ਵਿੱਚ ਟਾਈ ਡਾਈ ਹੈ ਜਿਹੜੀ ਡਿਫਰੈਂਟ ਹੋ ਜਾਂਦੀ ਹੈ। ਕਈ ਸਿੰਪਲ ਟਾਈ ਡਾਈ ਹੁੰਦੇ ਆ, ਕਈ ਥੋੜ੍ਹਾ ਜਿਹਾ ਆਪਾਂ ਐਕਸਟਰਾ ਕਰਦੇ ਹੈਗੇ ਆ, ਸੋ ਉਹਦੇ ਨਾਲ ਉਹ ਚੇਂਜ ਹੋ ਜਾਂਦਾ ਥੋੜ੍ਹਾ ਬਹੁਤ ਪ੍ਰਾਈਸ। ਇਹ ਹੈਗਾ ਜੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਸੀ ਗ੍ਰੀਨ ਸ਼ੇਡ ਹੈ ਔਰ ਇਹਦੇ ਉੱਤੇ ਆਪਾਂ ਮਸਟਰਡ ਹੈ ਜਿਹੜਾ ਵਰਕ ਦਿੱਤਾ ਹੋਇਆ। ਸੋ ਆਪਣੇ ਜਿਵੇਂ ਸ਼ਰਟ ਸਭ ਤੋਂ ਪਹਿਲਾਂ ਦਿਖਾਇਆ ਹੈਗਾ ਜੀ, ਉਹਦੇ ਵਿੱਚ ਹੀ ਹੈ, ਉਹ ਸਿੰਗਲ ਟਾਂਕੇ 'ਚ ਬਣਿਆ, ਸ਼ੇਡ 'ਚ ਬਣਿਆ ਹੈਗਾ ਜੀ। ਇਹ ਹੈਗਾ ਜੀ ਅਠਾਈ ਸੌ। ਸੂਟ, ਓਨਲੀ ਸੂਟ ਹੈ ਜੀ। ਤੁਹਾਨੂੰ ਇਸ ਤਰ੍ਹਾਂ ਫ੍ਰੀ ਆਫ ਲੈਂਥ ਘੇਰਾ ਜੀ ਇਹਦਾ, ਬਹੁਤ ਹੀ ਪਿਆਰਾ ਇਹ ਸੂਟ ਹੈ ਔਰ ਇਸ ਤਰ੍ਹਾਂ ਇਹਦੇ ਬਾਜੂ ਦੀ ਡਿਜ਼ਾਈਨਿੰਗ ਹੈ ਜੀ। ਅਗਰ ਤੁਸੀਂ ਸਲਵਾਰ ਤੇ ਕਰਨੀ ਆ ਤਾਂ ਤੁਸੀਂ ਇਹ ਪੌਂਚੇ 'ਚ ਇਕੱਲੀ ਇੰਨੀ ਵੇਲ ਪਵਾ ਕੇ ਤੁਸੀਂ ਇਹਦੇ ਉੱਪਰ ਨੀਚੇ ਪਿੰਟੈਕਸ ਕਰ ਸਕਦੇ ਹੋ, ਕਿਉਂਕਿ ਜ਼ਿਆਦਾ ਫਲਾਰ ਵੀ ਨਹੀਂ ਚੰਗੇ ਲੱਗਦੇ। ਸੋ ਤੁਹਾਨੂੰ ਪਤਾ ਵੀ ਅੱਠ ਸੌ ਤੇ ਹਜ਼ਾਰ ਦੇ ਵਿੱਚ ਬਾਟਮ ਤੇ ਵਰਕ ਹੁੰਦਾ। ਸੋ ਅਠਾਈ ਸੌ ਇਹ ਓਨਲੀ ਸੂਟ ਦਾ ਹੈਗਾ ਜੀ। ਇਹ ਆਪਣੇ ਕੋਲੇ ਰੈਡੀ ਆ, ਤੁਸੀਂ ਸਾਰੇ ਹੋਲਡ ਕਰਵਾ ਸਕਦੇ ਹੋ ਜਿਹੜੇ ਵੀ ਪੀਸ ਆਪਾਂ ਤੁਹਾਨੂੰ ਦਿਖਾਇਆ ਹੈ। ਬਹੁਤ ਹੀ ਪਿਆਰਾ ਜਿਹਾ ਗਰਮੀਆਂ ਵਾਲਾ ਸ਼ੇਡ ਆ ਜੀ, ਸਾਰੇ ਸ਼ੇਡ ਆ ਜਿਹੜੇ ਬਹੁਤ ਹੀ ਪਿਆਰੇ ਆ, ਗਰਮੀਆਂ ਵਾਲੇ ਹੈਗੇ ਆ। ਸੋ ਇਹ ਵਾਈਟ ਨਾਲ ਆਪਾਂ ਇਹਨੂੰ ਕੰਬੀਨੇਸ਼ਨ ਦਿੱਤਾ ਹੋਇਆ, ਗ੍ਰੇ ਇਹਦੇ ਵਿੱਚ ਜਿਹੜਾ ਵਰਕ ਕੀਤਾ ਹੋਇਆ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਵਾਈਟ ਇਹਦੇ ਵਿੱਚ ਤੁਸੀਂ ਕਰ ਸਕਦੇ ਹੋ ਔਰ ਇਹ ਇਸ ਤਰ੍ਹਾਂ ਫਲਾਰ ਬਾਜੂ ਤੇ ਦਿੱਤਾ ਹੋਇਆ। ਸੋ ਅਠਾਈ ਸੌ ਓਨਲੀ ਸੂਟ ਹੈ ਜੀ। ਔਰ ਇੱਕ ਆਪਾਂ ਬਲੌਕ ਦੇ ਵੈਸੇ ਵੀ ਰੈਡੀ ਕਰਵਾ ਰਹੇ ਹਾਂ, ਬਲੌਕ ਵਿਦ ਵਰਕ ਹੈ ਜਿਹੜਾ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ ਅੱਗੇ ਨੈਕਸਟ। ਆਪਣੇ ਸੂਟ ਆ ਜਿਹੜੇ ਬਹੁਤ ਸਾਰੇ ਬਣ ਰਹੇ ਹੈਗੇ ਆ, ਸੋ ਉਹਦੇ ਵਿੱਚ ਆਪਾਂ ਬਲੌਕ ਦੇ ਵਿੱਚ ਐਡ ਔਨ ਕਰਾਂਗੇ ਵਰਕ। ਸੋ ਉਹਦੀ ਪ੍ਰਾਈਸ ਹੈ ਜਿਹੜੀ ਜ਼ਰੂਰ ਜੀ, ਜਦੋਂ ਆਪਾਂ ਹੁਣ ਜਿਵੇਂ ਇਕੱਲਾ ਬਲੌਕ ਕਰਦੇ ਹਾਂ, ਇਹ ਵੀ ਦੇਖੋ ਤੁਸੀਂ ਆਪਾਂ ਜਿਹੜੇ ਕਾਟਨ ਤੇ ਕੀਤਾ ਹੋਇਆ, ਬਹੁਤ ਹੀ ਥਾਊਜ਼ੈਂਡ ਦਾ ਥਾਊਜ਼ੈਂਡ ਪਲੱਸ ਹੀ ਸੂਟ ਆਉਂਦਾ ਇਹ ਜੀ। ਤੁਸੀਂ ਇਹਦੀ ਬ੍ਰਾਂਡਿੰਗ ਚੈੱਕ ਕਰ ਸਕਦੇ ਹੋ, ਜੋ ਵੀ ਕਾਟਨ ਆਪਾਂ ਲੈਂਦੇ ਹਾਂ, ਕੈਮਰਿਕ ਕਾਟਨ ਹੈ ਜੀ, ਬਿਲਕੁਲ ਸੀ ਥਰੂ ਨਹੀਂ ਹੈਗੀ। ਜਿਹੜੇ ਕਿ ਐਕਸਟਰਾ ਜਿਵੇਂ ਤੁਸੀਂ ਜ਼ਿਆਦਾ ਸੋਫਟ ਆ ਜਿਹੜਾ ਸਟੱਫ ਲੈਂਦੇ ਹੋ, ਸੋ ਉਹਨਾਂ ਲਈ ਹੈ ਇਹ ਬਹੁਤ ਹੀ ਪਿਆਰਾ ਬਲੋਕ ਹੈ ਇਹ। ਔਰ ਇਹਦੇ ਵਿੱਚ ਇਸ ਤਰ੍ਹਾਂ ਘੇਰੇ ਦੀ ਡਿਜ਼ਾਈਨਿੰਗ ਹੈ ਜੀ। ਇਹ ਇਹ ਉੱਪਰ ਲਾਈਨਸ ਜਾਂਦੀਆਂ ਹੈਗੀਆਂ ਇਸ ਤਰ੍ਹਾਂ, ਨੀਚੇ ਇਹ ਇਸ ਤਰ੍ਹਾਂ ਘੇਰਾ ਬਣ ਜੂਗਾ ਜੀ। ਔਰ ਇਹਦੀ ਬਾਜੂ ਇਸ ਤਰ੍ਹਾਂ ਹੈਗੀ ਹੈ ਜੀ ਔਰ ਸਲਵਾਰ ਦੀ ਪ੍ਰਿੰਟਿੰਗ ਇਹ ਹੋਊਗੀ। ਦੁਪੱਟਾ ਸੁਪਰ ਨੈਟ ਦਾ ਜੀ, ਪਿਓਰ ਸੁਪਰ ਨੈਟ ਦਾ ਦੁਪੱਟਾ ਹੈ। ਸੁਪਰ ਨੈਟ ਦੇ ਵਿੱਚ ਵੀ ਦੋ ਸੌ ਵਾਲੀ ਕੁਆਲਿਟੀ ਵੀ ਆਉਂਦੀ ਹੈ ਜੀ, ਅੱਠ ਸੌ ਵਾਲੀ, ਛੇ ਸੌ ਵਾਲੀ ਕੁਆਲਿਟੀ ਵੀ ਆਉਂਦੀ ਹੈ। ਸੋ ਆਪਣਾ ਬਹੁਤ ਹੀ ਸੋਫਟ ਦੁਪੱਟਾ ਹੁੰਦਾ ਅਤੇ ਆਪਾਂ ਪਿਓਰ ਹੀ ਦੁਪੱਟੇ ਲਾਉਂਦੇ ਹਾਂ। ਆਮ ਕੀ ਹੁੰਦਾ ਬਲੋਕ ਦੇ ਵਿੱਚ ਜਿਹੜਾ ਤੁਹਾਨੂੰ ਦੋ ਸੌ ਤੋਂ ਡੇਢ ਸੌ, ਦੋ ਸੌ ਵਾਲਾ ਦੁਪੱਟਾ ਮਿਲਦਾ। ਸੋ ਇਹ ਬਹੁਤ ਇਹਦੀ ਜਿਹੜੀ ਲੰਬਾਈ ਚੌੜਾਈ ਹੋਊਗੀ, ਬਹੁਤ ਹੀ ਪਿਆਰਾ ਬਲੋਕ ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ। ਇਹ ਅਠਤਾਲੀ ਸੌ ਦਾ ਓਨਲੀ ਸੂਟ ਹੈ ਜੀ। ਜਿਹਨੇ ਵੀ ਲੈਣਾ ਇਹ ਤੁਸੀਂ ਆਪਣੇ ਐਡ ਔਨ ਕਰਾ ਸਕਦੇ ਹੋ। ਔਰ ਜਿਵੇਂ ਆਪਾਂ ਇਹ ਸ਼ਰਟ ਆਪਣੇ ਕੋਲ ਅਵੇਲੇਬਲ ਹੈ ਜੀ ਕਾਫੀ, ਜਿਵੇਂ ਕਸਟਮਰ ਨੇ ਜਿਵੇਂ ਇਹ ਆਖਿਆ ਸੀਗਾ ਕਿ ਤੁਹਾਡੇ ਕੋਲੇ ਕੋਈ ਬਚੀ ਹੈ, ਸਾਨੂੰ ਨਹੀਂ ਪਤਾ ਹੁੰਦਾ ਐਕਚੁਅਲੀ, ਸਾਰੇ ਔਡਰ ਭੇਜ ਕੇ ਹੋ ਸਕਦਾ ਕਿਸੇ ਨੇ ਹੋਲਡ ਕਰਵਾਈ ਹੋਵੇ। ਸੋ ਇਸ ਤਰ੍ਹਾਂ ਇਹ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਜਿਵੇਂ ਆਪਾਂ ਬੋਟਮ ਰੈਡੀ ਕਰਵਾਉਣੇ ਹੈਗੇ ਆ ਜੀ, ਬਹੁਤ ਹੀ ਪਿਆਰਾ ਸਟੱਫ ਆ ਇਹ ਸਕਿਨ ਕਲਰ ਦੇ ਵਿੱਚ ਔਰ ਇਸ ਤਰ੍ਹਾਂ ਔਰਗੈਂਜ਼ਾ ਲਾ ਕੇ ਵਰਕ ਹੋਇਆ ਹੋਇਆ ਔਰ ਇਹ ਬੋਟਮ ਹੈ ਜੀ। ਔਰ ਜਿਹੜਾ ਸੈਲਫ ਸੌਰੀ ਪ੍ਰਿੰਟਡ ਸੂਟਸ ਲਈ ਵੀ ਬਹੁਤ ਸਾਰੀਆਂ ਕੁਐਰੀਜ਼ ਹੈਗੀਆਂ ਜੀ। ਸੋ ਆਪਾਂ ਤੁਹਾਡੇ ਲਈ ਜਲਦ ਤੋਂ ਜਲਦ ਕੈਮਰਿਕ ਕਾਟਨ ਦੀਆਂ ਸ਼ਰਟਸ ਵਿਦ ਬਾਟਮਸ ਵਰਕ ਵਾਲੀਆਂ ਸੋ ਲੈ ਕੇ ਆਵਾਂਗੇ। ਜਿਵੇਂ ਇਸ ਤਰ੍ਹਾਂ ਜੀ ਤੁਸੀਂ ਦੇਖੋ ਜੀ ਕਿਸ ਤਰ੍ਹਾਂ ਇਹ ਔਰਗੈਂਜ਼ਾ ਜਿਹੜਾ ਆਪਾਂ ਲਗਾਇਆ ਹੋਇਆ, ਇਸ ਤਰ੍ਹਾਂ ਲੱਗਦਾ ਜਿਵੇਂ ਕਿ ਵਿੱਚ ਡਿਜ਼ਾਈਨਿੰਗ ਹੁੰਦੀ ਹੈ। ਸੋ ਇਸ ਤਰ੍ਹਾਂ ਦੇ ਪੀਸ ਬਣਾਉਣ ਦੇ ਟਾਈਮਿੰਗ ਜ਼ਰੂਰ ਲੱਗਦੀ ਹੈ ਜੀ। ਇਹ ਬਾਟਮ ਹੈ, ਸਕਿਨ ਵੀ ਹੈਗਾ ਜੀ, ਇਹਦੇ ਵਿੱਚ ਆਪਣੇ ਕੋਲੇ ਤਿੰਨ ਡਿਜ਼ਾਈਨ ਹੈ ਔਰ ਇਹ ਕੱਟ ਵਰਕ ਦੇ ਵਿੱਚ ਹੈ ਜੀ। ਤੇਈ ਸੌ ਓਨਲੀ ਬਾਟਮ ਹੈਗੀ ਹੈ ਜੀ। ਤੁਸੀਂ ਕੋਈ ਵੀ ਬਾਟਮ ਦਾ ਡਿਜ਼ਾਈਨ ਬਣਾ ਸਕਦੇ ਹੋ, ਕਿਸੇ ਵੀ ਆਪ 'ਤੇ ਇਕੱਲੀ ਓਨਲੀ ਬਾਟਮ ਵੀ ਲੈ ਸਕਦੇ ਹੋ, ਸੂਟ ਲੈਣਾ ਸੂਟ ਲੈ ਸਕਦੇ ਹੋ। ਸੋ ਜਲਦੀ ਤੋਂ ਜਲਦੀ ਆਪਣੇ ਮਨਪਸੰਦ ਸੂਟ ਬੁੱਕ ਕਰ ਸਕਦੇ ਹੋ ਜੀ। ਸੋ ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.